ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਡਿੱਗ ਸਕਦੀ ਹੈ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਬਗਾਵਤ ਉੱਠਣ ਵਾਲੀ ਹੈ ਜਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਗਾਵਤੀ ਸੁਰਾਂ ਨੇ ਸਿਰ ਚੁੱਕਣੇ ਸ਼ੁਰੂ ਕਰ ਦਿੱਤੇ ਨੇ? ਇਹ ਕੁਝ ਅਜਿਹੇ ਸਵਾਲ ਨੇ ਜਿਹੜੇ ਅਗਾਹੇ ਬਗਾਹੇ ਉੱਠਦੇ ਰਹਿੰਦੇ ਨੇ। ਵਿਰੋਧੀ ਧਿਰ ਦੇ ਵੱਲੋਂ ਲਗਾਤਾਰ ਅਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਵਿਰੋਧੀ ਧਿਰਾਂ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਜਿਹਦੀ ਕੇਂਦਰ ਦੇ ਵਿੱਚ ਸਰਕਾਰ ਹੈ, ਉਹ ਲਗਾਤਾਰ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ ਪੰਜਾਬ ਸਰਕਾਰ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਹੈ, ਉਹ ਕਦੇ ਵੀ ਡਿੱਗ ਸਕਦੀ ਹੈ, ਕਦੇ ਵੀ ਮੂਧੇ ਮੂੰਹ ਥੱਲੇ ਆ ਸਕਦੀ ਹੈ। ਇਹ ਦਾਅਵੇ ਲਗਾਤਾਰ ਕੀਤੇ ਜਾ ਰਹੇ ਨੇ। ਹੁਣ ਇਹ ਦਾਅਵਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਚੋਣ ਲੜਨ ਵਾਲੇ ਅਤੇ ਪੰਜਾਬ ਭਾਜਪਾ ਦੇ ਮੀਤ ਪ੍ਰਧਾਨ ਸੁਭਾਸ਼ ਸ਼ਰਮਾ ਨੇ ਕੀਤਾ। ਸੁਭਾਸ਼ ਸ਼ਰਮਾ ਨੇ ਕਿਹਾ ਕਿ ਜਿਸ ਕਾਰਜਸ਼ੈਲੀ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਸਰਕਾਰ ਚਲਾ ਰਹੇ ਨੇ, ਜਿਸ ਕਾਰਜਸ਼ੈਲੀ ਦੇ ਨਾਲ ਭਗਵੰਤ ਮਾਨ ਦਾ ਜਿਹੜਾ ਕੰਮਕਾਰ ਦਾ ਤਰੀਕਾ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਜਾਂ ਆਮ ਆਦਮੀ ਪਾਰਟੀ 'ਚ ਇਸ ਪ੍ਰਤੀ ਬੜਾ ਜਿਹੜਾ ਕਹਿ ਲਈਏ ਕਿ ਰੋਸ ਪਾਇਆ ਜਾ ਰਿਹਾ, ਇਸ ਨੂੰ ਲੈ ਕੇ ਬੜਾ ਵੱਡੇ ਪੱਧਰ ਦੇ ਉੱਤੇ ਨਾਰਾਜ਼ਗੀ ਜਿਹੜੀ ਹੈ ਉਹ ਹੈਗੀ ਹੈ। ਤੇ ਇਹੀ ਕਾਰਨ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਬੇਭਰੋਸਗੀ ਜਿਹੜੀ ਆ ਉਹ ਲਗਾਤਾਰ ਪਾਰਟੀ ਦੇ ਵਿੱਚ ਵੱਧਦੀ ਜਾ ਰਹੀ ਹੈ। ਤੇ ਇਹੀ ਕਾਰਨ ਹੈ ਕਿ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤਾ ਲੰਬਾ ਸਮਾਂ ਨਹੀਂ ਚੱਲ ਸਕਦੀ ਤੇ ਛੇਤੀ ਹੀ ਇਹ ਸਰਕਾਰ ਡਿੱਗ ਜਾਣੀ ਹੈ। ਸੁਭਾਸ਼ ਸ਼ਰਮਾ ਨੇ ਕਿਹਾ ਕਿ ਮੁੱਖ ਮੰਤਰੀ ਜਿਸ ਕਾਰਜਸ਼ੈਲੀ ਨਾਲ ਸਰਕਾਰ ਚਲਾ ਰਹੇ ਨੇ, ਉਸ ਨੂੰ ਲੈ ਕੇ ਸਰਕਾਰ ਵਿੱਚ ਅੰਦਰ ਖਾਤੇ ਭਾਰੀ ਨਾਰਾਜ਼ਗੀ ਪਾਈ ਜਾ ਰਹੀ ਹੈ। ਇਹੀ ਕਾਰਨ ਹੈ ਕਿ ਸੂਬੇ ਦੀ ਆਪ ਸਰਕਾਰ ਜਿਹੜੀ ਆ ਉਹ ਜਲਦੀ ਹੀ ਬਗਾਵਤ ਹੋ ਸਕਦੀ ਹੈ ਇਸ ਸਰਕਾਰ ਦੇ ਵਿੱਚ, ਤੇ ਇਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਜਸ਼ੈਲੀ ਨੂੰ ਲੈ ਕੇ ਬਾਗੀ ਸੁਰਾਂ ਉੱਠ ਰਹੀਆਂ ਨੇ। ਤੇ ਉਹਨਾਂ ਕਿਹਾ ਕਿ ਆਪ ਸਰਕਾਰ ਆਪਣਾ ਕਾਰਜਕਾਲ ਪੂਰਾ ਨਹੀਂ ਕਰ ਸਕੇਗੀ ਤੇ ਪੰਜਾਬ ਵਿੱਚ ਜਲਦੀ ਹੀ ਚੋਣਾਂ ਕਰਵਾਈਆਂ ਜਾਣਗੀਆਂ। ਲਗਾਤਾਰ ਚਾਹੇ ਕਾਂਗਰਸ ਹੋਵੇ, ਖਾਸ ਕਰਕੇ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਸਿਖਰਲੀ ਲੀਡਰਸ਼ਿਪ ਛੱਡੋ, ਦੇਸ਼ ਦੇ ਗ੍ਰਹਿ ਮੰਤਰੀ ਤੇ ਭਾਜਪਾ ਦੇ ਸਿਖਰਲੇ ਆਗੂ ਅਮਿਤ ਸ਼ਾਹ ਇਹ ਗੱਲ ਲੁਧਿਆਣੇ ਦੇ ਵਿੱਚ ਕਹਿ ਕੇ ਗਏ ਆ। ਇਸ ਗੱਲ ਨੂੰ ਇੰਡੋਰਸ ਸੁਨੀਲ ਜਾਖੜ ਕਈ ਵਾਰ ਕਰ ਚੁੱਕੇ ਆ। ਸਵਾਲ ਇਹ ਪੈਦਾ ਹੁੰਦਾ ਕਿ ਭਾਰਤੀ ਜਨਤਾ ਪਾਰਟੀ ਇੰਨੀ ਸ਼ਿੱਦਤ ਨਾਲ ਇਹ ਗੱਲ ਕਿਉਂ ਕਹਿ ਰਹੀ ਹੈ? ਬੇਸ਼ੱਕ ਬਗਾਵਤੀ ਸੁਰਾਂ ਹਰ ਸਰਕਾਰ ਦੇ ਵਿੱਚ ਦੋ ਚਾਰ ਬੰਦੇ ਨਾਰਾਜ਼ ਹੁੰਦੇ ਹੀ ਹੁੰਦੇ ਆ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ। ਇਹ ਤਾਂ ਗੱਲ ਸ਼ੀਤਲ ਅੰਗੁਰਾਲ ਦੇ ਆਮ ਆਦਮੀ ਪਾਰਟੀ ਛੱਡਣ ਦੇ ਨਾਲ ਸਾਬਤ ਹੋ ਚੁੱਕੀ ਹੈ। ਅੰਮ੍ਰਿਤਸਰ ਤੋਂ ਲਗਾਤਾਰ ਜਿਹੜਾ ਉਹ ਨਾਰਾਜ਼ਗੀਆਂ ਜ਼ਾਹਰ ਕੀਤੀਆਂ ਜਾ ਰਹੀਆਂ ਨੇ, ਚਾਹੇ ਅਜੇ ਗੁਪਤਾ ਹੋਣ, ਚਾਹੇ ਨਿੱਜਰ ਹੋਣ, ਚਾਹੇ ਕੁੰਵਰ ਵਿਜੇ ਪ੍ਰਤਾਪ ਹੋਣ, ਹੋਰ ਵੀ ਬਹੁਤ ਸਾਰੀਆਂ ਨਾਰਾਜ਼ਗੀਆਂ ਹੋ ਸਕਦੀਆਂ ਨੇ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਭਾਰਤੀ ਜਨਤਾ ਪਾਰਟੀ, ਸੁਭਾਸ਼ ਸ਼ਰਮਾ, ਸੁਨੀਲ ਜਾਖੜ, ਅਮਿਤ ਸ਼ਾਹ ਕਿਹੜੇ ਦਮ ਤੇ ਇਹ ਗੱਲ ਕਹਿ ਰਹੇ ਨੇ? ਤੁਸੀਂ ਨੋਟ ਕੀਤਾ ਹੋਣਾ ਕਿ ਸੁਭਾਸ਼ ਸ਼ਰਮਾ ਨੇ ਜਿਹੜੀ ਇਹ ਗੱਲਬਾਤ ਕੀਤੀ ਹੈ ਰੋਜ਼ਾਨਾ ਅਜੀਤ ਦੇ ਨਾਲ ਕੀਤੀ ਹੈ, ਉੱਥੇ ਇੰਟਰਵਿਊ ਦਿੰਦਿਆਂ ਉਹਨਾਂ ਨੇ ਇਹ ਗੱਲ ਕਹੀ ਹੈ।
ਗੱਲ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਕਰਵਾਈਆਂ ਜਾਣਗੀਆਂ, ਯਾਨੀ ਕਿ ਭਾਜਪਾ ਕੋਲ ਕੀ ਅਥਾਰਟੀ ਹੈ ਚੋਣਾਂ ਕਰਵਾਉਣ ਦੀ? ਚੋਣਾਂ ਹੋਣਗੀਆਂ, ਚੋਣ ਕਮਿਸ਼ਨ ਕਰਾਊਗਾ। ਜੇ ਸਰਕਾਰ ਡਿੱਗੂਗੀ ਤਾਂ ਭਾਜਪਾ ਥੋੜ੍ਹਾ ਚੋਣਾਂ ਕਰਵਾਊਗੀ। ਭਾਜਪਾ ਕੋਲ ਤਾਂ ਕੋਈ ਅਖਤਿਆਰ ਨਹੀਂ ਚੋਣਾਂ ਕਰਵਾਉਣ ਦਾ। ਭਾਜਪਾ ਨਾ ਤਾਂ ਸੂਬੇ ਦੀ ਵਿਰੋਧੀ ਧਿਰ 'ਚ ਦੀ ਮੁੱਖ ਪਾਰਟੀ ਹੈ, ਦੋ ਐਮ ਐਲ ਏ ਨੇਗੇ, ਨਾ ਹੀ ਭਾਜਪਾ ਦੇ ਕੋਲੇ ਕੋਈ ਐਸਾ ਅਖਤਿਆਰ ਹੈ ਕਿ ਉਹ ਸਰਕਾਰ ਦੇ ਹੁੰਦਿਆਂ ਜਾਂ ਡਿੱਗਣ ਸਾਰ ਚੋਣਾਂ ਕਰਵਾ ਲੇ। ਭਾਜਪਾ ਤਾਂ ਨਹੀਂ ਕਰਵਾ ਸਕਦੀ, ਚੋਣ ਕਮਿਸ਼ਨ ਨੇ ਕਰਵਾਉਣੀਆਂ ਨੇ। ਰਾਜਪਾਲ ਦੇ ਜੇ ਸਰਕਾਰ ਡਿੱਗਦੀ ਹੈ, ਰਾਜਪਾਲ ਦੇ ਪਾਲੇ 'ਚ ਗੇਮ ਗੇਂਦ ਜਾਣੀ ਹੈ। ਰਾਜਪਾਲ ਪਹਿਲਾਂ ਭਾਜਪਾ, ਮਾਫ ਕਰਨਾ, ਪਹਿਲਾਂ ਕਾਂਗਰਸ ਨੂੰ ਪੁੱਛੂਗਾ ਵਿਧਾਨ ਸਭਾ ਦੇ ਵਿੱਚ, ਉਹ ਦੂਜੇ ਨੰਬਰ ਦੀ ਵੱਡੀ ਪਾਰਟੀ ਹੈ, ਕਿ ਭਾਈ ਤੁਹਾਡੇ ਕੋਲੇ ਕੋਈ ਸੰਭਾਵਨਾ ਹੈ ਸਰਕਾਰ ਬਣਾਉਣ ਦੀ? ਜੇ ਨਾ ਹੋਈ ਤਾਂ ਉਹ ਵਿਧਾਨ ਸਭਾ ਭੰਗ ਕਰੂਗਾ, ਤਾਂ ਉਹ ਕੇਂਦਰ ਜਿਹੜਾ ਰਾਸ਼ਟਰਪਤੀ ਰਾਜ ਲਾਊਗਾ। ਤਾਂ ਇਹ ਚੀਜ਼ਾਂ ਨੇ। ਭਾਜਪਾ ਕੌਣ ਹੁੰਦੀ ਹੈ ਚੋਣਾਂ ਕਰਵਾਉਣ ਵਾਲੀ? ਵੱਡਾ ਪ੍ਰਸ਼ਨ ਤਾਂ ਇਹ ਹੁੰਦਾ। ਇੱਥੋਂ ਇਸ ਗੱਲ ਦੀ ਬੋ ਜਿਹੜੀ ਆ ਉਹ ਆਉਂਦੀ ਹੈ ਕਿ ਭਾਜਪਾ ਅੰਦਰ ਖਾਤੇ ਕੁਛ ਨਾ ਕੁਛ ਪਕਾ ਰਹੀ ਹੈ, ਕੋਈ ਪੁਣ ਛਾਣ ਕਰ ਰਹੀ ਹੈ, ਕੋਈ ਗੰਢ ਤੁੱਪ ਕਰ ਰਹੀ ਹੈ, ਜਿਹਦੇ ਕਰਕੇ ਭਾਜਪਾ ਦੇ ਆਗੂ ਲਗਾਤਾਰ ਤੋਤੇ ਵਾਂਗੂ ਇੱਕੋ ਰੱਟ ਲਾ ਕੇ ਕਹਿ ਰਹੇ ਆ ਕਿ ਇਹ ਸਰਕਾਰ ਡਿੱਗੀ, ਡਿੱਗੀ, ਡਿੱਗੀ। ਚਰਚਾ ਤਾਂ ਇਹ ਵੀ ਨੇ ਕਿ ਜਿਮਨੀ ਚੋਣਾਂ ਤੋਂ ਬਾਅਦ ਕਈ ਚੀਜ਼ਾਂ ਬਦਲਣੀਆਂ ਨੇ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਜਸ਼ੈਲੀ ਤੇ ਉਹਨਾਂ ਦੇ ਕੁਰਸੀ ਤੇ ਬਣੇ ਰਹਿਣ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਆ ਉਹ ਇਹ ਜਿਮਨੀ ਚੋਣਾਂ ਦੇ ਉੱਤੇ ਟਿਕੇ ਹੋਏ ਆ। ਤਾਂ ਇਹ ਅਹਿਮ ਗੱਲ ਹੈ। ਭਾਜਪਾ ਵਾਲੇ ਕਿਸ ਆਧਾਰ ਤੇ ਕਹਿੰਦੇ ਆ, ਤਾਂ ਹੁਣ ਭਾਜਪਾ ਵਾਲੇ ਖੁੱਲ੍ਹ ਕੇ ਦੱਸਣ ਤਾਂ ਪਤਾ ਲੱਗੇ ਵੀ ਭਾਈ ਅਸੀਂ ਕੀ ਕਰ ਰਹੇ ਹਾਂ। ਅੰਦਰ ਖਾਤੇ ਸੂਤਰ ਦੱਸਦੇ ਆ ਕਿ ਕਾਫੀ ਕੁਝ ਪੱਕ ਜ਼ਰੂਰ ਰਿਹਾ ਆ।